ਪੱਟੀ ਹਲਕੇ ਦੇ ਪਿੰਡ ਕੋਟਬੁੱਢਾ ਦੇ ਵਿੱਚ ਅਸੀਂ ਇਸ ਵੇਲੇ ਮੌਜੂਦ ਹਾਂ। ਤਸਵੀਰ ਜਿਹੜੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਤਬਾਹੀ ਦੇ ਮੰਜ਼ਰ ਦੀਆਂ ਤਸਵੀਰਾਂ ਨੇ। ਜੀ ਹਾਂ, ਪਾਣੀ ਲੱਥਣ ਤੋਂ ਬਾਅਦ 3-3 ਫੁੱਟ ਜਿਹੜੀ ਜ਼ਮੀਨ ਦੇ ਵਿੱਚ ਹੈ ਉਹ ਰੇਤਾ ਖੜੀ ਹੈ, ਮਿੱਟੀ ਖੜੀ ਹੈ ਅਤੇ ਹੁਣ ਇੱਥੇ ਅਸਲ ਲੋੜ ਹੈ ਡੀਜ਼ਲ ਦੀ, ਟਰੈਕਟਰਾਂ ਦੀ ਅਤੇ ਐਨਜੀਓ ਵਾਲੇ ਵੀਰਾਂ ਦੀ, ਕਿਉਂਕਿ ਪਾਣੀ ਲੱਥ ਗਿਆ ਹੈ। ਬੇਸ਼ੱਕ ਬਰਸਾਤਾਂ ਜਿਹੜੀਆਂ ਰੁਕ ਗਈਆਂ ਨੇ, ਲੇਕਿਨ ਇਹਨਾਂ ਲੋਕਾਂ ਦੀਆਂ ਮੁਸ਼ਕਲਾਂ ਨਹੀਂ ਰੁਕੀਆਂ। ਮੈਂ ਕੈਮਰਾਮੈਨ ਸਾਥੀ ਨੂੰ, ਇਹ ਆਪਾਂ ਹਰੀਕੇ ਦਰਿਆ ਦੇ ਜਿੱਥੇ ਪਾਣੀ ਦੀ ਮਾਰ ਵੱਜੀ ਹੈ ਸਤਲੁਜ ਬਿਆਸ ਦੀ, ਉੱਥੇ ਅਸੀਂ ਇਸ ਵੇਲੇ ਮੌਜੂਦ ਹਾਂ, ਜਿੱਥੋਂ ਦੀਆਂ ਤਸਵੀਰਾਂ ਤੁਹਾਡੇ ਨਾਲ ਅਸੀਂ ਸਾਂਝੀਆਂ ਕਰ ਰਹੇ ਹਾਂ। ਕੈਮਰਾਮੈਨ ਸਾਥੀ ਨੂੰ ਕਹਾਂਗਾ ਕਿ ਵਿਖਾ ਦਿੱਤੀਆਂ ਜਾਣ ਤੇ ਇਹ ਲੋਕ ਵੀ ਵਿਖਾ ਦਿੱਤੇ ਜਾਣ ਜਿਹੜੇ ਕਿ ਅੱਜ ਲਗਭਗ 1 ਮਹੀਨੇ ਬਾਅਦ ਜਿਹੜਾ ਉਹ ਆਪਣੇ ਘਰ ਦੇ ਵਿੱਚ, ਉਹ ਵੀ ਘਰ ਦੇ ਵਿੱਚ ਤਾਂ ਛੱਡੋ, ਇੱਥੇ ਆ ਕੇ ਬੈਠੇ ਨੇ, ਬੰਨ੍ਹ ਦੇ ਉੱਪਰ ਹੀ ਜਿਹੜਾ ਬੈਠਣਾ ਉਹਨਾਂ ਦੇ ਲਈ, ਜਿਹੜਾ ਬੈਠਣ ਲਈ ਮਜਬੂਰ ਹੋਏ ਨੇ। ਸੋ ਤਸਵੀਰਾਂ ਤੁਸੀਂ ਵੇਖ ਸਕਦੇ ਹੋ ਪਾਣੀ ਦੀਆਂ ਵੀ। ਇੱਧਰ ਜਿਹੜੀ ਬੂਟੀ ਆਈ ਹੈ ਪਾਣੀ ਦੇ ਨਾਲ ਰੁੜ ਕੇ ਪੈਲੀਆਂ ਦੇ ਵਿੱਚ, ਰੇਤਾ ਆ ਗਈ ਹੈ ਅਤੇ ਬਹੁਤ ਸਾਰੀਆਂ ਮੁਸ਼ਕਲਾਂ। ਘਰਾਂ ਦੀਆਂ ਵੀ ਤਸਵੀਰਾਂ ਤੁਸੀਂ ਵੇਖ ਰਹੇ ਹੋਗੇ ਕਿ ਕਿਵੇਂ ਜਿਹੜਾ ਘਰ ਦੇ ਵਿੱਚ ਪਾਣੀ ਉਹ 3-3, 4-4 ਫੁੱਟ ਰਿਹਾ, ਜਿਸ ਦੇ ਕਾਰਨ ਆਹ ਹਾਲਾਤ ਨੇ ਇਹਨਾਂ ਲੋਕਾਂ ਦੇ।